ਦੇਖੋ ਕਿੰਨਾ ਬੜਾ ਯੋਗਦਾਨ ਇਹਨਾਂ ਦਾ ਭਰਾਵਾਂ ਦਾ, ਬੱਚਿਆਂ ਦਾ। ਤੇ ਦਸਤਾਰਾਂ ਸਾਡੇ ਬੱਚਿਆਂ ਨੂੰ ਬੰਨਣੀਆਂ ਸਿਖਾਉਂਦੇ ਨੇ, ਪਗੜੀਆਂ, ਦਮਾਲੇ, ਕਿੰਨਾ ਸੋਹਣਾ ਦੇ ਭਾਈ ਭਾਗ ਲੈਣਾ ਘੋੜੇ ਉਹਨਾਂ ਉਹ ਜਾ ਕੇ ਦਸਤਾਰ ਮੁਕਾਬਲੇ ਭਾਗ ਲੈ ਸਕਦੇ। ਸੋ ਗੁਰਮੁਖੋ, ਛੇਵੇਂ ਪਾਤਸ਼ਾਹ ਦੀ ਜਦੋਂ ਵਡਿਆਈ ਸੁਣੀ,
ਉਹ ਤਾਂ ਫਿਰ ਹੈ ਗੁਰੂ। ਇੱਥੇ ਦਾ ਸੰਤ, ਜਿਹੜੇ ਗੁਰੂ ਦੇ ਸਿੱਖ ਨੇ, ਉਹਨਾਂ ਦਾ ਚਿਹਰਾ ਸਾਫ਼, ਉਹਨਾਂ ਦੇ ਦਰਸ਼ਨ ਝੱਲਣੇ ਔਖੇ ਹੋ ਜਾਂਦੇ ਨੇ। ਬੋਲੋ ਸ਼੍ਰੀ ਇੰਨਾ ਤੇਜ਼ ਪ੍ਰਤਾਪ।
ਸਰਦਾ ਨਹੀਂ, ਗੁਰੂ ਬਿਨਾ ਮੁਕਤ ਨਹੀਂ, ਗੁਰੂ ਬਿਨਾ ਗਿਆਨ ਨਹੀਂ। ਬੋਲੋ ਸ਼੍ਰੀ ਵਾਹਿਗੁਰੂ ਜੀ। ਖੁਸ਼ੀ ਦੀ ਗੱਲ ਹੈ ਪੁੱਤਰਾ, ਤੂੰ ਸਿੱਖੀ ਲੈ ਕੇ ਆਇਆ।
ਨੇ ਗੁਰਾਂ ਦੀ ਤੇ ਹੱਥਾਂ ਦੇ ਨਾਲ ਚਰਖਾ ਕੱਤਣਾ ਸ਼ੁਰੂ ਕਰਤਾ। ਰੂੰ ਕੱਤਦੀ ਹੈ, ਕੱਤ ਕੱਤ ਕੇ ਸਾਸ ਇੱਕ ਇੱਕ ਤੰਦ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਨਾਮ ਲੈ ਕੇ ਪਾਉਂਦੀ ਹੈ ਮਾਤਾ। ਅੱਜ ਉਹ ਅਵਸਥਾ ਬਣ ਗਈ, ਸੱਚੇ ਪਾਤਸ਼ਾਹ ਕਦੋਂ ਦਰਸ਼ਨ ਹੋਣਗੇ? ਬੋਲੋ ਸ਼੍ਰੀ। ਨਾ ਤਾਂ ਹੁਣ ਪ੍ਰਸ਼ਾਦਾ ਛਕਦੀ ਹੈ, ਨਾ ਬੋਲਦੀ ਹੈ ਬਹੁਤਾ ਤੇ ਨਾ ਸੁਣਦੀ ਹੈ। ਬਸ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਕਿਰਪਾ ਕਰੋ ਸੱਚੇ ਪਾਤਸ਼ਾਹ, ਕਦੋਂ ਦਰਸ਼ਨ ਹੋਣਗੇ ਮਹਾਰਾਜ? ਏਦਾਂ ਨਾ ਹੋਵੇ ਕਿਤੇ ਮਹਾਰਾਜ ਜਵਾਬ ਹੀ ਹੋ ਗਿਆ। ਵਾਹਿਗੁਰੂ ਵਾਹਿਗੁਰੂ। ਮਹਾਰਾਜ, ਮੇਰੇ ਦਰਸ਼ਨ ਹੋਣਗੇ ਕਿ ਨਹੀਂ? ਉਮਰ ਦੇ ਲੋਰੀ ਆਸਰੇ ਹੈ, ਕੀ ਪਤਾ ਕਦੋਂ ਮੌਤ ਆ ਜਾਏ। ਕਿਰਪਾ ਕਰੋ, ਦਰਸ਼ਨ ਬਖਸ਼ੋ ਮਹਾਰਾਜ, ਤੁਹਾਡੇ ਬਿਨਾਂ ਨੀਂਦਰ ਨਹੀਂ ਪੈਂਦੀ ਹੁਣ। ਆਵਾਜ਼ ਖੋਲ ਦਿਓ ਥੋੜੀ ਜਿਹੀ। ਭੁੱਖ ਨਹੀਂ ਲੱਗਦੀ, ਪਿਆਸ ਨਹੀਂ ਲੱਗਦੀ, ਕਿਸੇ ਨਾਲ ਗੱਲਾਂ ਕਰਨ ਨੂੰ ਦਿਲ ਨਹੀਂ ਕਰਦਾ। ਸੱਚੇ ਪਾਤਸ਼ਾਹ, ਇਹ ਹਾਲ ਹੋ ਗਿਆ। ਨੈਣੀ ਨੀਂਦ ਨਾ ਆਵੇ ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ ਪਿਆਰਿਆ, ਬੋਲੋ ਸ਼੍ਰੀ। ਇਹ ਅਵਸਥਾ ਬਣ ਗਈ। ਉਧਰ ਮਹਾਰਾਜ ਨਾ ਜਦੋਂ ਅੰਦਰ ਪਿਆਰ ਬਣੀ ਜਾਵੇ ਨਾ, ਪਿਆਰ ਬਣੀ ਜਾਵੇ, ਉਧਰ ਫਿਰ ਮਹਾਰਾਜ ਨੂੰ ਬੇਚੈਨੀ ਲੱਗਣੀ ਸ਼ੁਰੂ ਹੋ ਗਈ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵੀਰ ਜੀ, ਆਪਣਾ ਨਾਮ?
ਡਾਕਟਰ ਗੁਰਵਿੰਦਰ ਸਿੰਘ ਜੀ।
ਸਰ ਗੁਰਵਿੰਦਰ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦਾ ਜੋ ਪ੍ਰਕਾਸ਼ ਦਿਹਾੜਾ ਵੀ ਹੈ ਤੇ ਗੁਰਦੁਆਰਾ ਝੰਡਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਸਾਲਾਨਾ ਸਮਾਗਮ ਵੀ ਚੱਲ ਰਿਹਾ ਹੈ, ਤੇ ਤੁਹਾਡੇ ਕਿੰਨੀ ਜੋ ਕੈਂਪ ਲਗਾਇਆ ਗਿਆ, ਇਸ ਕੈਂਪ ਵਿੱਚ ਕਿਸ ਕਿਸ ਦੀ ਦਵਾਈ ਦਿੱਤੀ ਗਈ ਹੈ ਤੇ ਇਹ ਕੈਂਪ ਕਿਹਦੇ ਵੱਲੋਂ ਲਗਾਇਆ ਗਿਆ?
ਅ, ਇਹ ਕੈਂਪ ਜੋ ਬੇਸਿਕਲੀ ਹੈ ਅਨੰਦਪੁਰ ਸਾਹਿਬ ਤੋਂ ਸ੍ਰੀ ਗੁਰੂ ਤੇਗ ਬਹਾਦਰ ਮਲਟੀ ਸਪੈਸ਼ਲਿਟੀ ਹਸਪੀਟਲ ਵੱਲੋਂ ਲਗਾਇਆ ਜਾ ਰਿਹਾ ਹੈ ਜੀ। ਇਹਦੇ ਵਿੱਚ ਹਰ ਕਿਸਮ ਦੀ ਦਵਾਈ ਅਸੀਂ ਅਵੇਲੇਬਲ ਕੀਤੀ ਹੈ, ਸ਼ੂਗਰ ਤੋਂ ਲੈ ਕੇ ਅਲਰਜੀ ਹੋ ਗਈ ਹੈ ਜਾਂ ਫਿਰ ਪੇਸ਼ੈਂਟ ਨੂੰ ਬੁਖਾਰ ਹੈ, ਜ਼ੁਕਾਮ ਹੈ, ਜੋ ਵੀ ਛੋਟੀ ਛੋਟੀਆਂ ਬਿਮਾਰੀਆਂ ਹੈ, ਕਿਉਂਕਿ ਜੋ ਬੜੀ ਬਿਮਾਰੀ ਹੈ ਉਹਦਾ ਇਲਾਜ ਪ੍ਰੋਪਰ ਟੈਸਟ ਦੇ ਨਾਲ ਹਸਪੀਟਲ ਦੇ ਵਿੱਚ ਹੀ ਕੀਤਾ ਜਾ ਸਕਦਾ ਹੈ। ਬਟ ਜੋ ਬੇਸਿਕ ਨੀਡਸ ਹੈ ਲੋਕਾਂ ਦੀਆਂ, ਛੋਟੀਆਂ ਬਿਮਾਰੀਆਂ, ਜਿਸ ਤਰ੍ਹਾਂ ਕਿਸੇ ਨੂੰ ਐਲਰਜੀ ਹੋ ਗਈ ਹੈ, ਜ਼ੁਕਾਮ ਹੋ ਗਿਆ, ਹਲਕਾ ਬੁਖਾਰ ਹੋ ਗਿਆ ਹੈ, ਜਾਂ ਜਿਨ੍ਹਾਂ ਕੋਲ ਆਪਣੇ ਟੈਸਟ ਅਵੇਲੇਬਲ ਹੈ, ਪੁਰਾਣੀ ਦਵਾਈ ਅਵੇਲੇਬਲ ਹੈ, ਉਹ ਹਰ ਦ- ਦਵਾਈ ਦੀ ਅ, ਆਪਣੀ ਬਿਮਾਰੀ ਦੀ ਦਵਾਈ ਇੱਥੇ ਦਿੱਤੀ ਜਾ ਰਹੀ ਹੈ ਤੇ ਨਾਲ ਇੱਥੇ ਦੰਦਾਂ ਦਾ ਚੈੱਕਅਪ ਕੈਂਪ ਵੀ ਅੱਜ ਲੱਗਿਆ ਹੋਇਆ ਹੈ।
ਸੋ ਜੋ ਇਹ ਮੈਡੀਸਿਨ ਜਾਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਇਹ ਬਿਲਕੁਲ ਫ੍ਰੀ ਹਨ?
ਬਿਲਕੁਲ ਜੀ, ਬਿਲਕੁਲ। ਇਹ ਕੈਂਪ ਦੇ ਵਿੱਚ ਬਿਲਕੁਲ ਅ, ਸ਼੍ਰੀ ਗੁਰੂ ਤੇਗ ਬਹਾਦਰ ਮਲਟੀ ਸਪੈਸ਼ਲਿਟੀ ਹਸਪੀਟਲ ਡਾਕਟਰ ਕੰਗ ਵੱਲੋਂ ਇਹ ਫ੍ਰੀ ਕੈਂਪ, ਮੈਡੀਕਲ ਕੈਂਪ ਲਗਾਇਆ ਗਿਆ ਹੈ ਤੇ ਸਾਰੀਆਂ ਦਵਾਈਆਂ ਜਿਹੜੀਆਂ ਫ੍ਰੀ ਆਫ ਕਾਸਟ ਦਿੱਤੀਆਂ ਜਾ ਰਹੀਆਂ ਹੈ।
ਧੰਨ ਧੰਨ।
Thank you, thank you ਜੀ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵੀਰ ਜੀ, ਅੱਜ ਗੁਰਦੁਆਰਾ ਝੰਡਾ ਸਾਹਿਬ ਵਿਖੇ ਸਾਲਾਨਾ ਸਮਾਗਮ ਚੱਲ ਰਹੇ ਹਨ। ਸੋ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋ ਪ੍ਰਕਾਸ਼ ਦਿਹਾੜਾ, ਉਹ ਵੀ ਅੱਜ ਬੜਾ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸੋ ਤੁਸੀਂ ਵੀ ਆਪਣਾ ਕੈਂਪ ਲਗਾਇਆ, ਇਹ ਕੈਂਪ ਕਿਹਦੇ ਵੱਲੋਂ ਲਗਾਇਆ ਗਿਆ ਹੈ ਤੇ ਕਿਸ ਸੰਸਥਾ ਦਾ ਹੈ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅੱਜ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਮੀਰੀ ਪੀਰੀ ਦੇ ਮਾਲਕ ਦਾ ਪ੍ਰਕਾਸ਼ ਦਿਹਾੜਾ ਜੀ। ਸਾਰੀਆਂ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਆਪਣਾ ਜਿਹੜਾ ਕੈਂਪ ਚੱਲ ਰਿਹਾ ਜੀ, ਇਹ ਟੀਡੀਕੇ ਫਾਰਮੇਸੀ ਲੁਧਿਆਣੇ ਵੱਲੋਂ ਆਯੁਰਵੈਦਿਕ ਅੱਖਾਂ ਦਾ ਕੈਂਪ ਲੱਗਿਆ ਹੈ, ਵਿਦ ਮੈਡੀਕਲ ਕੈਂਪ ਆ, ਆਯੁਰਵੈਦਿਕ ਚ ਆ, ਜਿਹਦੇ ਵਿੱਚ ਅਸੀਂ ਕੈਂਪ ਵਿੱਚ ਅੱਖਾਂ ਵਿੱਚ ਦਵਾਈ ਬੂਟੀ ਫ੍ਰੀ ਪਾ ਰਹੇ ਹਾਂ, ਚੈੱਕਅਪ ਫ੍ਰੀ ਕਰ ਰਹੇ ਹਾਂ ਜੀ, ਤੇ ਐਕੂਪ੍ਰੈਸ਼ਰ ਜਿਹੜਾ ਉਹ ਫ੍ਰੀ ਲਾ ਰਹੇ ਹਾਂ, ਪੁਆਇੰਟ ਫ੍ਰੀ ਲਾ ਰਹੇ ਹਾਂ। ਪੁਆਇੰਟ ਲਾਉਣ ਦੇ ਨਾਲ ਵੀ ਕਾਫੀ ਲੋਕਾਂ ਨੂੰ ਆਰਾਮ ਮਿਲ ਰਿਹਾ ਇਸ ਟਾਈਮ। ਤੇ ਭੈਣ ਵੀ ਬੈਠੇ ਆ, ਇਹਨਾਂ ਨੂੰ ਬਹੁਤ ਜ਼ਿਆਦਾ ਇਮਿਊਨਿਟੀ ਲੂਜ਼ ਹੋ ਗਈ ਸੀ, ਬੀਪੀ ਲੋ ਹੋ ਗਿਆ ਸੀ, ਤੇ ਐਕੂਪ੍ਰੈਸ਼ਰ ਕਰਿਆ ਸੀ ਤੇ ਕੁਝ ਤੁਲਸੀ ਦੇ ਡ੍ਰੌਪ ਦਿੱਤੇ ਤੇ ਠੀਕ ਬੈਠੇ ਆ ਹੁਣ, ਐਨ ਨੂੰ ਤੰਦਰੁਸਤ ਹੋ ਗਏ। ਤੇ ਜਿਹੜੀ ਅੱਖਾਂ ਵਾਲੀ ਦਵਾਈ ਬੂਟੀ ਆ, ਉਹ ਅਸੀਂ ਨਾਲ ਇੱਕ ਇੱਕ ਅੱਖਾਂ ਵਾਲੀ ਦਵਾਈ ਬੂਟੀ ਫ੍ਰੀ ਦੇ ਰਹੇ ਹਾਂ, ਇੱਕ ਦਵਾਈ ਦੇ ਅਸੀਂ ਕੋਸਟ ਕਰ ਰਹੇ ਹਾਂ। ਕੋਈ ਵੀ ਲੈ ਸਕਦਾ, ਜਿਵੇਂ ਦਿਮਾਗ ਸੰਬੰਧੀ ਜਾਂ ਗੈਸ ਸੰਬੰਧੀ, ਤਾਕਤ ਸੰਬੰਧੀ, ਕੁਝ ਵੀ ਲੈ ਸਕਦਾ ਆਪਣੇ ਮਨਪਸੰਦ। ਜਿਵੇਂ ਜੋੜਾਂ ਦਾ ਦਰਦ ਆਉਂਦਾ, ਬਾਮ, ਇਹ ਵੀ ਬਹੁਤ ਜ਼ਿਆਦਾ ਇਫੈਕਟਿਵ ਆ। ਬਾਪੂ ਆਏ ਸੀ ਇੱਕ, ਉਹਨਾਂ ਬਹੁਤ ਜ਼ਿਆਦਾ ਪੱਟ ਦਰਦ ਹੋ ਰਿਹਾ ਸੀ, ਉਹਨਾਂ ਨੇ ਮਾਲਿਸ਼ ਕੀਤੀ ਹੈ, ਜਦ ਹੀ ਆਰਾਮ ਆ ਗਿਆ। ਪੈਸੇ ਨਹੀਂ ਸੀ, ਉਹਨਾਂ ਨੂੰ ਫ੍ਰੀ ਵੀ ਦਿੱਤੀ ਅਸੀਂ। ਹੁਣੀ ਲੰਘੇ ਉਹ ਨ- ਨਨੇੜੀਆ ਪਿੰਡ ਦੇ ਬਾਪੂ ਜੀ, ਸ਼ਾਇਦ ਉਰੇ ਬੈਠੇ ਹੋਣ ਵੀ। ਤੇ ਇਹ ਬਾਪੂ ਜੀ ਵੀ ਆਈ ਆਈ ਡ੍ਰੌਪ ਮੰਗ ਰਹੇ ਸੀ, ਲਾਗ ਬੈਠੇ ਮੇਰੇ, ਤੇ ਇਹਨਾਂ ਨੂੰ ਵੀ ਆਈ ਡ੍ਰੌਪ ਫ੍ਰੀ ਦਿੱਤਾ ਜੀ। ਤੇ ਬਾਕੀ ਜਿੰਨੇ ਵੀ ਮੇਲੇ ਮਹਾਰਾਜ ਦੇ ਜੋ ਵੀ ਹੁੰਦੇ ਸਥਾਨਾਂ ਤੇ ਅਸੀਂ ਜਾਂਦੇ ਆ, ਕਾਫੀ ਜ਼ਿਆਦਾ ਬੈਨੀਫਿਟ, ਕਾਫੀ ਜ਼ਿਆਦਾ ਲੋਕਾਂ ਨੂੰ ਆਰਾਮ ਆ ਰਿਹਾ ਜੀ। ਤੇ ਸਾਡੀ ਮਾਰਕੀਟਿੰਗ ਵੀ ਗੈਲ ਹੈ ਜੀ, ਮੈਡੀਕਲ ਸਟੋਰ ਲੱਗੇ ਹੋਏ ਆ ਜੀ, ਉੱਥੇ ਵੀ ਅਸੀਂ ਆਪਣਾ ਫ- ਸੇਵਾ ਦਿੰਦੇ ਹਾਂ ਤੇ ਗੁਰੂ ਘਰਾਂ ਦੇ ਵਿੱਚ ਵੀ ਅਸੀਂ ਸੇਵਾ ਨਿਭਾਉਂਦੇ ਹਾਂ ਜੀ। ਜਿਹੜੇ ਵੀ ਵੀਰ ਭੈਣ ਇਹ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੇ ਇਹ ਆਈ ਡ੍ਰੌਪ ਯੂਜ਼ ਕੀਤਾ ਹੋਣਾ, ਉਹ ਆਪਣਾ ਕਮੈਂਟ ਕਰਕੇ ਦੱਸ ਸਕਦੇ ਆ ਜੀ। ਤੇ ਮੇਰੇ ਵੱਲੋਂ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਲੱਖ ਲੱਖ ਵਧਾਈਆਂ ਹੋਣ, ਤੇ ਜਿਹੜੇ ਵੀਰ ਕਵਰੇਜ ਕਰਦੇ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ।
ਜਬ ਹਮ ਹੋਤੇ ਤਬ ਤੂੰ ਗੱਜ ਕੇ।
ਵਾਹਿਗੁਰੂ ਜੀ ਕਾ ਖਾਲਸਾ।
ਜਬ ਹਮ ਹੋਤੇ ਤਬ ਤੂੰ ਨਾਹੀ, ਜਬ ਹਮ ਹੋਤੇ ਤਬ ਤੂੰ ਨਾਹੀ, ਜਬ ਹਮ ਗੱਜ ਕੇ ਹੋਤੇ ਤਬ ਤੂੰ ਨਾਹੀ, ਜਬ ਹਮ ਹੋਤੇ ਤਬ ਤੂੰ ਨਾਹੀ। ਅਬ ਤੂੰ ਹੀ ਮੈਂ ਨਾਹੀ, ਅਬ ਤੂੰ ਹੀ ਮੈਂ ਨਾਹੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਦੁਆਰਾ ਝੰਡਾ ਸਾਹਿਬ ਵਿਖੇ ਸਾਲਾਨਾ ਸਮਾਗਮ ਚੱਲ ਰਹੇ ਹਨ। ਸੋ ਉਸ ਵਿੱਚ ਜੋ ਦਸਤਾਰ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਇਹ ਕਿਹਦੇ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਕਿੰਨੇ ਕੁ ਬੱਚੇ ਹੁਣ ਤੱਕ ਪਾਰਟਿਸਿਪੇਟ ਕਰ ਚੁੱਕੇ?
ਜਿਹੜੀ ਸੰਗਤ ਸਾਨੂੰ ਚੈਨਲ ਰਾਹੀਂ ਦੇਖ ਰਹੀ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜਾ ਸਮਾਗਮ ਇੱਥੇ ਚੱਲ ਰਿਹਾ ਗੁਰਦੁਆਰਾ ਝੰਡਾ ਸਾਹਿਬ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜਨਮ ਦਿਹਾੜੇ ਦੀਆਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਜਿਹੜੀ ਗੱਲ ਦਸਤਾਰ ਮੁਕਾਬਲੇ ਦੀ ਹੈ, ਇਹਦੇ ਵਿੱਚ ਬੱਚਿਆਂ ਦਾ ਦਸਤਾਰ ਮੁਕਾਬਲੇ ਲੈ ਕੇ ਬਹੁਤ ਉਤਸ਼ਾਹ ਹੈ। ਇਹ ਦਸਤਾਰ ਮੁਕਾਬਲਾ ਜਿਹੜਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ, ਉਹਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਮੁੱਖ ਸੇਵਾਦਾਰ ਗੁਰਮੀਤ ਸਿੰਘ ਸੋਢੀ ਦੇ ਹਨਾ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਸਾਨੂੰ। ਸਾਡੀ ਸਾਰੀ ਟੀਮ ਹੈ, ਇਹ ਗੁਰਦੁਆਰਾ ਸਿੰਘ ਦਾ ਸੋਹਾਣਾ ਤੋਂ ਪਹੁੰਚੀ ਹੈ। ਅੱਜ ਤਕਰੀਬਨ ਚਾਲੀ ਤੋਂ ਪੰਜਾਹ ਬੱਚਿਆਂ ਨੇ ਇੱਥੇ ਪਾਰਟਿਸਿਪੇਟ ਕੀਤਾ ਦਸਤਾਰ ਮੁਕਾਬਲੇ ਵਿੱਚ। ਤੇ ਜਿਹੜਾ ਕੱਲ ਮੱਧ ਅਰਦਾਸ ਟਾਈਮ ਇੱਥੇ ਦਸਤਾਰਾਂ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਬੱਚਿਆਂ ਨੂੰ ਦਸਤਾਰਾਂ ਵੰਡੀਆਂ ਗਈਆਂ, ਉਹਨਾਂ ਤੋਂ ਗੁਰੂ ਇਤਿਹਾਸ ਦੇ ਪ੍ਰਸ਼ਨ ਪੁੱਛੇ ਗਏ ਤੇ ਉਹਨਾਂ ਨੂੰ ਦਸਤਾਰਾਂ ਦਿੱਤੀਆਂ ਗਈਆਂ।
ਸੋ ਭਾਈ ਸਾਹਿਬ, ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ?
ਇੱਥੇ ਭਾਜੀ ਦੋ ਗਰੁੱਪ ਨੇ, ਛੋਟੇ ਬੱਚਿਆਂ ਦਾ ਨੌ ਤੋਂ ਚੌਦਾਂ ਸਾਲ ਤੱਕ ਤੇ ਦੂਜਾ ਗਰੁੱਪ ਹੈਗਾ ਚੌਦਾਂ ਤੋਂ ਸਤਾਰਾਂ ਸਾਲ ਤੱਕ ਦਾ। ਦੇ ਵਿੱਚ ਬੱਚਿਆਂ ਨੂੰ ਇਨਾਮ ਸਾਰਿਆਂ ਨੂੰ ਦਿੱਤਾ ਜਾਵੇਗਾ, ਪਰ ਜਿਹੜੇ ਕੁਝ ਰੂਲ ਹੋਣੇ ਦਸਤਾਰ ਮੁਕਾਬਲੇ ਦੇ, ਉਹਦੇ ਅਕੋਰਡਿੰਗ ਹੀ ਬੱਚਿਆਂ ਨੂੰ ਫਸਟ, ਸੈਕਿੰਡ ਤੇ ਥਰਡ ਕੱਢਿਆ ਜਾਵੇਗਾ, ਉਹਨਾਂ ਨੂੰ ਕੈਸ਼ ਪ੍ਰਾਈਜ਼ ਦਿੱਤਾ ਜਾਊਗਾ।
ਸੋ ਅਸੀਂ ਵੀ ਦੇਖਿਆ ਕਿ ਬਹੁਤ ਹੀ ਛੋਟੀ ਉਮਰ ਦੇ ਬੱਚੇ ਹਨ, ਪਰ ਉਹਨਾਂ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਜੋ ਪਗੜੀ ਨੂੰ ਲੈ ਕੇ ਹੈ, ਦਸਤਾਰ ਨੂੰ ਲੈ ਕੇ ਹੈ। ਸੋ ਜੋ ਆਉਣ ਵਾਲੀ ਜੋ ਨੌਜਵਾਨ ਪੀੜ੍ਹੀ ਹੈ, ਉਸ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇੱਦਾਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਜਦੋਂ ਪਹਿਲਾਂ ਦਸਤਾਰਾਂ ਬੰਨ੍ਹਦੇ ਸੀ, ਇਹਨਾਂ ਵਾਂਗੂ ਦਸਤਾਰਾਂ ਬੰਨ੍ਹਦੇ ਸੀ, ਇੰਨੀ ਜ਼ਿਆਦਾ ਕਲੈਰਿਟੀ ਨਹੀਂ ਆਈ ਸੀ। ਇਹ ਸਾਡੇ ਦਸਤਾਰ ਮੁਕਾਬਲੇ ਲਗਾਉਣ ਦਾ ਇੱਕੋ ਇੱਕ ਮਕਸਦ ਹੈ ਕਿ ਬੱਚੇ ਦਸਤਾਰਾਂ ਸਿੱਖ ਕੇ ਕੱਲ੍ਹ ਨੂੰ ਸਾਡੇ ਨਾਲ ਆ ਕੇ ਦਸਤਾਰ ਮੁਕਾਬਲੇ ਵਿੱਚ ਸਾਨੂੰ ਹਿੱਸਾ ਦੇਣ, ਉਹ ਆਪ ਸਾਡੇ ਦਸਤਾਰਾਂ ਬੰਨ੍ਹਣ 'ਚ ਸੇਵਾ ਨਿਭਾਉਣ। ਸਾਡਾ ਇਹੀ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਹੈ ਕਿ ਸਾਰਾ ਪੱਗਾਂ ਬੰਨ੍ਹਣ। ਹਾਂਜੀ।
ਸੋ ਜਿਸ ਤਰ੍ਹਾਂ ਕਿ ਦਸਤਾਰ ਮੁਕਾਬਲੇ ਸਮਾਗਮ ਵਿੱਚ ਕਰਾਇਆ, ਤੁਹਾਨੂੰ ਨਹੀਂ ਪਤਾ ਕਿ ਸਾਨੂੰ ਅੱਜ ਦੀ ਲੋੜ ਹੈ ਕਿ ਹਰ ਪਿੰਡ ਵਿੱਚ ਕੈਂਪ ਲਗਾਏ ਜਾਣ ਇੱਦਾਂ ਦੇ, ਜਾਂ ਕਿ ਬੱਚੇ ਹੋਰ ਵੀ ਜੋ ਹਨ ਉਹ ਦਸਤਾਰ ਵੱਲ ਜ਼ਿਆਦਾ ਉਤਸ਼ਾਹ ਹੋਣ?
ਹਾਂਜੀ, ਹੁਣ ਜਿੱਦਾਂ ਆਪਾਂ ਸ਼ਹੀਦੀ ਸਭਾ 'ਚ ਗੱਲ ਕਰ ਲਈਏ, ਹੁਣ ਪੋਹ ਦੇ ਮਹੀਨੇ 'ਚ ਦਸਤਾਰ ਕੈਂਪ ਚੱਲਦੇ ਆ ਹਨਾ। ਇਹ ਇੱਕ ਬਹੁਤ ਵੱਡਾ ਯੋਗਦਾਨ ਹੈ ਗੁਰਦੁਆਰਾ ਕਮੇਟੀ ਦਾ ਵੀ ਹਨਾ ਕਿ ਇਸ ਵੱਲ ਵੀ ਕੈਂਪ ਲੱਗਣੇ ਚਾਹੀਦੇ ਆ ਵੱਖ ਵੱਖ ਗੁਰਦੁਆਰਾ ਸਾਹਿਬ। ਜਿਵੇਂ ਹੁਣ ਬੱਚਿਆਂ ਦੀ ਜੂਨ ਦੀ ਛੁੱਟੀਆਂ ਚੱਲ ਰਹੀਆਂ ਨੇ, ਅ, ਪਿੰਡ ਚ ਨਾਲੋਂ ਤੁਹਾਡੇ ਨੇੜੇ ਹੋ ਗਿਆ, ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਹੋ ਗਿਆ, ਥ੍ਰੀ ਬੀ ਟੂ ਹੋ ਗਿਆ, ਇੱਥੇ ਸਾਰੇ ਕਿਤੇ ਦਸਤਾਰ ਮੁਕਾਬਲੇ ਚੱਲ ਰਹੇ ਆ।
ਸੋ ਤੁਹਾਡੇ ਤੁਹਾਡੇ ਕਿੰਨੇ ਵੀ ਕੋਈ ਇਦਾਂ ਦੇ ਉਪਰਾਲੇ ਕੀਤੇ ਜਾ ਰਹੇ ਆ ਕਿ ਪਿੰਡ ਪਿੰਡ ਜਾ ਕੇ ਜੋ ਕੈਂਪ ਲਗਾਏ ਜਾਣ?
ਹੁਣ ਤੱਕ ਅਸੀਂ ਇਹ ਜੂਨ ਮਹੀਨੇ 'ਚ ਤਿੰਨ ਤੋਂ ਚਾਰ ਕੈਂਪ ਲਗਾ ਚੁੱਕੇ ਹਾਂ, ਉੱਥੇ ਮੁਕਾਬਲੇ ਕਰਾਏ। ਪਹਿਲਾਂ ਸਿਖਲਾਈ ਦਿੱਤੀ ਜਾਂਦੀ ਹੈ ਤੇ ਲਾਸਟ ਵਾਲੇ ਦਿਨ ਜਿਹੜੇ ਬੱਚੇ ਸਿੱਖਦੇ ਆ, ਉਹਨਾਂ ਦੇ ਮੁਕਾਬਲਾ ਕਰਵਾਇਆ ਜਾਂਦਾ। ਹਾਂਜੀ।
ਸੋ ਤੁਹਾਨੂੰ ਕਿੱਦਾਂ ਲੱਗਦਾ ਕਿ ਜੋ ਹੁਣ ਆਉਣ ਵਾਲੀ ਨੌਜਵਾਨ ਪੀੜ੍ਹੀ ਆ, ਉਹ ਦਸਤਾਰ ਵੱਲ ਉਹ ਉਤਸ਼ਾਹਿਤ ਹੋ ਸਕ ਰਹੀ ਹੈ?
ਹਾਂਜੀ, ਸਾਨੂੰ ਬੱਚੇ ਵੀਰੇ ਮਿਲਦੇ ਆ ਨਾ, ਉਹ ਕਹਿੰਦੇ ਸੀ ਵੀਰੇ ਤੁਹਾਡੇ ਕੋਲ ਪੱਗ ਬਣਾਈ ਸੀ, ਹੁਣ ਮੈਂ ਖੁਦ ਬੰਨ੍ਹਣ ਲੱਗ ਗਿਆ। ਹੁਣ ਅਸੀਂ ਪਿਛਲੇ ਸਾਲ ਕੈਂਪ ਲਗਾਇਆ ਸੀ ਇੱਥੇ, ਉਹ ਬੱਚੇ ਸਾਨੂੰ ਆ ਕੇ ਮਿਲੇ ਕਿ ਵੀਰੇ ਅਸੀਂ ਪਿਛਲੇ ਵਾਰ ਦਸਤਾਰ ਬੰਨੀ ਸੀ, ਹੁਣ ਅਸੀਂ ਖੁਦ ਦਸਤਾਰ ਬੰਨ੍ਹ ਕੇ ਇੱਥੇ ਪਹੁੰਚੇ ਨੇ। ਤੇ ਬਾਕੀ ਸਾਰੀ ਸਾਡੀ ਟੀਮ ਪਹੁੰਚੀ ਨੇ, ਅਲੱਗ-ਅਲੱਗ ਦਸਤਾਰਾਂ ਸਜਾਈਆਂ ਹੋਈਆਂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਿੰਘ ਜੀ, ਠੀਕ ਹੈ, ਕਾਫੀ ਟਾਈਮ ਬਾਅਦ ਮਿਲਾਪ ਹੋਏ, ਦਰਸ਼ਨ ਹੋਏ, ਸੋ ਉਹਨਾਂ ਨੂੰ ਵੀ ਜੀ ਆਇਆਂ ਨੂੰ। ਆਓ ਸਾਡੀ ਵੱਡੀ ਵੀਰ ਜੀ ਬਾਬਾ ਜਸਵੰਤ ਸਿੰਘ ਜੀ ਕਨੇਡੀਆ ਵਾਲੇ, ਇਹ ਵੀ ਬੜੀ ਇਹ ਵੀ ਬਹੁਤ ਰਾਤ ਦੇ ਨਾਲ ਇਹਨਾਂ ਆਪ ਜੋ ਸਾਡਾ ਸਰਕਾਰ ਸਿੰਘ ਸਾਹਿਬ ਗਿਆਨੀ ਗੁਰਮੀਤ ਸਿੰਘ ਕਰਕੇ ਆਪਣਾ ਸੋਢੀ ਸਾਹਿਬ ਜੀ ਦਾ ਵੀ ਧੰਨਵਾਦ। ਔਰ ਜਿਹੜੇ ਲਾਈਵ ਚਲਾਉਣ ਵਾਲੇ ਮੇਰੇ ਵੀਰ ਜੀ, ਇਹਨਾਂ ਦਾ ਵੀ ਧੰਨਵਾਦ। ਇਹਨਾਂ ਨੇ ਮਾਲਕ ਦਾ ਸਦਕਾ ਅੱਜ ਦਰਸ਼ਨ ਹੋਏ ਨੇ। ਪਹਿਲੀ ਵਾਰੀ ਦਾਸ ਦੇ ਸਥਾਨ ਦੇ ਹਾਜ਼ਰੀ ਭਰੀ ਹੈ। ਦਰਸ਼ਨ ਬਹੁਤ ਬਹੁਤ ਕੀਤੇ ਨੇ, ਪਰ ਹਰੀ ਜਸ ਕੀਰਤਨ ਕਰਨ ਦਾ ਸਮਾਂ ਅੱਜ ਪਹਿਲੀ ਵਾਰੀ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਕੋਈ ਸੰਤ ਮਹਾਰਾਜ ਸੰਤ ਕਰਤਾਰ ਸਿੰਘ ਜੀ ਭੈਰੂ ਮਾਜਰੇ ਵਾਲਿਆਂ ਦਾ, ਇਹਨਾਂ ਨੂੰ ਨਿਕਲ ਜਾਂਦੇ ਮੌਤ ਪੈ ਜਾਂਦੀ। ਪਰ ਇਹ ਦੇਖੋ, ਡਾਂਸਰਾਂ ਨੂੰ ਕਿੰਨੇ ਕਿੰਨੇ ਪੈਸੇ ਦਿੰਦੇ, ਡੀਜੇ ਵਾਲੇ ਨੂੰ ਕਿੰਨੇ, ਕਲਾਕਾਰਾਂ ਨੂੰ ਨੌ ਨੌ ਦਸ ਦਸ ਲੱਖ ਦਿੰਦੇ ਹੋ। ਜੇ ਇੱਕ ਮੰਜਾ ਲੱਗਾ ਸੀ ਗੁਰੂ ਕੇ ਵਜ਼ੀਰੋਂ ਮਿਲਦਾ, ਸਾਡੇ ਜਾਨ ਨਿਕਲ ਜਾਂਦੀ, ਪ੍ਰਾਣ ਨਿਕਲ ਜਾਣਗੇ। ਇਹਨਾਂ ਦਾ ਜੋ ਬਣਦਾ ਸਤਿਕਾਰ ਹੈ, ਉਹ ਨਹੀਂ ਮਿਲ ਰਿਹਾ। ਇਸ ਕਰਕੇ ਗੁਰਮੁਖੋ, ਅੱਜ ਦੇ ਸਮੇਂ 'ਚ ਨਾ ਕੋਈ ਪਾਠੀ ਬਣ ਇਹਨਾਂ ਦਾ ਸੰਭਾਲ ਲਓ, ਗੁਰੂ ਕੇ ਵਜ਼ੀਰਾਂ ਨੂੰ, ਗੁਰੂ ਕੇ ਵਜ਼ੀਰਾਂ ਨੂੰ, ਗੁਰੂ ਕੇ ਗ੍ਰੰਥੀ।
ਅਹ ਮਾਤਾ ਜੀ, ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਕਰਵਾਏ ਗਏ, ਧਾਰਮਿਕ ਜੀ ਜਾਣਕਾਰੀ ਦਿਓਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਦੇ ਸਦਕੇ ਜੋ ਵੀ ਅੱਜ ਪ੍ਰੋਗਰਾਮ ਹੋ ਰਹੇ ਹਨ, ਹਰ ਸਾਲ ਇਹ ਪ੍ਰੋਗਰਾਮ ਮਨਾਏ ਜਾਂਦੇ ਹਨ ਤੇ ਤਿੰਨ ਦਿਨ ਪਾਠ ਚੱਲਦਾ ਹੈ। ਦਸ ਨੂੰ ਪਾਠ ਆਰੰਭ ਹੁੰਦਾ, ਗਿਆਰਾਂ ਨੂੰ ਮੱਧ ਹੁੰਦਾ, ਬਾਰਾਂ ਨੂੰ ਪੂਰਨ ਸਫਾਈ ਹੁੰਦੀ ਆ। ਤੇ ਇਸ ਕਰਕੇ ਜਦੋਂ ਵੀ ਪਾਠ ਦੇ ਭੋਗ ਪੈਣ ਤੋਂ ਬਾਅਦ ਤੁਰੰਤ ਕੀਰਤਨ ਦਰਬਾਰ ਸੱਜਦੇ ਨੇ, ਢਾਡੀ ਦਰਬਾਰ ਸੱਜਦੇ ਨੇ। ਦੂਰੋਂ ਦੇ ਨੇੜਿਓਂ ਇਲਾਕੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ ਨੇ ਤੇ ਸੰਗਤਾਂ ਦਾ ਬਹੁਤ ਉਤਸ਼ਾਹ ਆ ਵੀ ਸਾਰੇ ਇਲਾਕੇ ਨੂੰ ਇੰਨਾ ਚਾਅ ਹੁੰਦਾ ਹੈ ਵੀ ਜਿੰਨੀ ਅਸੀਂ ਸੇਵਾ ਕਰ ਲਈਏ ਉਨੀ ਥੋੜ੍ਹੀ ਆ। ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਛੋਹ ਪ੍ਰਾਪਤ ਹਨ ਤੇ ਉਹਨਾਂ ਦੀ ਛੋਹ ਪ੍ਰਾਪਤ ਜਦੋਂ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੱਜ ਦੇ ਦਿਨ ਪ੍ਰਕਾਸ਼ ਕੀਤਾ ਸੀ ਅਤੇ ਅੱਜ ਦੇ ਦਿਨੇ ਹੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ ਵੀ ਆ। ਉਹਨਾਂ ਦੀਆਂ ਲੱਖ ਲੱਖ ਜਨਮ ਦਿਹਾੜੇ ਦੀਆਂ ਸੰਗਤਾਂ ਨੂੰ ਵਧਾਈਆਂ। ਅਤੇ ਇਸ ਅਸਥਾਨ ਤੋਂ ਪੀਜੀਆਈ ਦੇ ਲੰਗਰ ਦੀ ਵੀ ਸੇਵਾ ਹੁੰਦੀ ਆ, ਜਿਹੜੀ ਹਰ ਰੋਜ਼ ਅਹ ਲੋੜਵੰਦ ਲੋਕਾਂ ਦੇ ਲਈ ਪੀਜੀਆਈ ਜਾਂਦੀ ਆ। ਤੇ ਇੱਥੇ ਗੁਰੂ ਸ਼ਬਦ ਦੀ ਲੜੀ ਚੱਲਦੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਉਸ ਲੜੀ ਦੇ ਵਿੱਚ ਜੋ ਵੀ ਕੋਈ ਪਾਠ ਕਰਾਉਂਦਾ ਆ, ਉਹ ਮੰਗ ਮੰਗੀਆਂ ਮੁਰਾਦਾਂ ਉਹਦੀਆਂ ਪੂਰੀਆਂ ਹੁੰਦੀਆਂ ਨੇ। ਤੇ ਇਸ ਇਲਾਕੇ ਦੀ ਸਾਰੀ ਸੰਗਤ ਦੇਸ਼ ਵਿਦੇਸ਼ ਵਿੱਚ ਬੈਠਿਆਂ ਦਾ ਬਹੁਤ ਸਹਿਯੋਗ ਆ ਤੇ ਸੰਗਤਾਂ ਦੀ ਬਹੁਤ ਉਤਸ਼ਾਹ ਦੇ ਨਾਲ ਸੇਵਾ ਕਰਦੇ ਨੇ ਸਾਰੀ। ਇਹ ਜੋ ਵੀ ਪ੍ਰੋਗਰਾਮ ਹੁੰਦੇ ਨੇ, ਸੰਗਤਾਂ ਦੇ ਮੇਲ ਜੋਲ ਦੇ ਨਾਲ ਹੁੰਦੇ ਨੇ। ਜੇ ਸੰਗਤਾਂ ਦਾ ਮੇਲ ਜੋਲ ਨਾ ਹੋਵੇ, ਪਿਆਰ ਨਾ ਹੋਵੇ, ਕੋਈ ਵੀ ਕਾਰਜ ਨਹੀਂ ਹੁੰਦਾ। ਸਭ ਤੋਂ ਜ਼ਿਆਦਾ ਮੈਂ ਕਾਰੀਗਰਾਂ ਦਾ ਧੰਨਵਾਦ ਜ਼ਰੂਰ ਕਰੂੰਗੀ, ਜਿਹੜੇ ਇਸ ਗਰਮੀ ਦੇ ਵਿੱਚ ਸਾਰੀਆਂ ਸੰਗਤਾਂ ਦੇ ਲਈ ਭੋਜਨ ਤਿਆਰ ਕਰ ਰਹੇ ਹਨ ਤੇ ਢਾਡੀ ਦੀਵਾਨਾਂ ਦੇ ਆਈ ਦੂਰੋਂ ਨੇੜਿਓਂ ਸੰਗਤ ਦਾ ਕੋਟੀ ਕੋਟ ਧੰਨਵਾਦ ਆ। ਫਿਰ ਵੀ ਸੇਵਾਦਾਰਾਂ ਕੋਲੋਂ, ਕੋਈ ਮੀਡੀਆ ਵਾਲਿਆਂ ਕੋਲੋਂ, ਕੋਈ ਪ੍ਰਚਾਰਕਾਂ ਕੋਲੋਂ ਭੁੱਲ ਚੁੱਕ ਗਲਤੀ ਹੁੰਦੀ ਹੈ, ਸੰਗਤ ਬਖਸ਼ਣ ਯੋਗ ਆ, ਕਿਰਪਾ ਕਰਕੇ ਸਾਨੂੰ ਮਾਫ ਕਰ ਦੇਣਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਬਾਬਾ ਜੀ, ਅੱਜ ਧਾਰਮਿਕ ਸਮਾਗਮ ਕਰਵਾਏ ਗਏ ਗੁਰਦੁਆਰਾ ਝੰਡਾ ਸਾਹਿਬ ਦੇ ਵਿੱਚ, ਕੀ ਕਹੋਗੇ ਜੀ, ਹਾਜ਼ਰੀ ਭਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਰਬੱਤ ਸੰਗਤਾਂ ਨੂੰ ਦੇਸਾਂ ਵਿਦੇਸਾਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਸਾਰੀਆਂ ਸੰਗਤਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਧੰਨ ਧੰਨ ਬਾਬਾ ਸੰਤ ਕਰਤਾਰ ਸਿੰਘ ਭੈਰੋ ਮਹਾਰਾਜ ਦੀ ਕਿਰਪਾ ਸਦਕਾ ਔਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਸਮਾਗਮ ਜੋ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਆਰੰਭੇ ਗਏ ਹਨ, ਕਈ ਸਾਲਾਂ ਤੋਂ ਲਗਾਤਾਰ ਇਹ ਸਮਾਗਮ ਹੋ ਰਹੇ ਹਨ। ਸੰਗਤਾਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਰਹੀਆਂ ਹਨ। ਸੰਗਤਾਂ ਆਪਣੇ ਆਪ ਹੀ ਲੰਗਰ ਦੀ ਸੇਵਾ, ਜਲ ਦੀ ਸੇਵਾ ਔਰ ਹੋਰ ਮਿਠਾਨ ਪ੍ਰਦਾਸ ਪ੍ਰਸਾਦਾਂ ਦੀ ਸੇਵਾ ਜਿਹੜੀਆਂ ਉਹ ਕਰ ਰਹੀਆਂ ਹਨ। ਸਮੂਹ ਇਲਾਕੇ ਦੀਆਂ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਹਨ ਔਰ ਸਮੂਹ ਇਲਾਕੇ ਦੀਆਂ ਸੰਗਤਾਂ ਦਾ ਇਸ ਸਥਾਨ ਨੂੰ ਪੂਰਾ ਪੂਰਾ ਸਹਿਯੋਗ ਹੈ। ਇੱਕ ਵਾਰੀ ਫੇਰ ਸਰਬੱਤ ਸੰਗਤਾਂ ਨੂੰ ਦੇਸਾਂ ਵਿਦੇਸਾਂ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਭੁੱਲਾਂ ਚੁੱਕਾਂ ਮਾਫ ਜੀ।
ਬਾਬਾ ਜੀ, ਇੱਥੋਂ ਲੰਗਰ ਦੀ ਸੇਵਾ ਜਾਂਦੀ ਹੈ ਪੀਜੀ ਵਿਖੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੀ ਰੋਜ਼ ਰੋਜ਼?
ਪੀਜੀਆਈ ਦੀ ਲੰਗਰ ਦੀ ਸੇਵਾ ਜਿਹੜੀ ਹੈ, ਇਹ ਵੀ ਸੰਤ ਕਰਤਾਰ ਸਿੰਘ ਭੈਰੋ ਮਹਾਰਾਜ ਦੀ ਕਿਰਪਾ ਸਦਕਾ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ, ਜਿਹੜੀ ਕਿ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਇਹਦੇ ਵਿੱਚ ਸਮੂਹ ਸੰਗਤਾਂ ਦਾ ਸਹਿਯੋਗ ਹੈ, ਜਿਸ ਕਰਕੇ ਉੱਥੋਂ ਦੇ ਜਿਹੜੇ ਦੂਰੋਂ ਨੇੜਿਓਂ ਆਏ ਸੰਗਤਾਂ ਹੈ, ਉਹਨਾਂ ਨੂੰ ਲੰਗਰ ਜਿਹੜਾ ਪਹੁੰਚਾਇਆ ਜਾ ਰਿਹਾ ਹੈ।
ਕਰਦੇ ਛਾਲੇ ਫਿਰਦੇ ਸੱਜਣਾ ਮੈਂ ਦੇ ਅੱਖੀਆਂ ਥਾਣੀ ਰੋਂਦੇ ਰੋਣਾ ਮੁੱਕ ਚੁੱਕ ਜਾਣਾ, ਪਰ ਮੁੱਕੀਆਂ ਨਾ ਉਡੀਕਾਂ। ਓਏ ਪਿਆਰ ਨਾ ਹੁੰਦਾ ਬੇਹਾ ਪੰਛੀ, ਪ੍ਰੀਤ ਨਾ ਹੁੰਦੀ ਪੁਰਾਣੀ। ਮੈਂ ਆਪ ਜੀ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਸ਼੍ਰੀ ਮਾਨ ਸੰਤ ਬਾਬਾ ਗੁਰਮੀਤ ਸਿੰਘ ਹੋਰਾਂ ਦਾ ਧੰਨਵਾਦ ਹੈ, ਪ੍ਰਬੰਧਕ ਜਨਾਂ ਦਾ ਧੰਨਵਾਦ ਹੈ, ਜਿੰਨੇ ਪੱਤਰਕਾਰ ਵੀਰ ਇੱਥੇ ਪਹੁੰਚੇ ਨੇ ਸਾਰਿਆਂ ਦਾ ਧੰਨਵਾਦ ਹੈ। ਪਿਆਰ ਤੇ ਸਤਿਕਾਰ ਬਖਸ਼ ਰਹੇ ਨੇ। ਆਓ ਤੱਕੋ ਖਾਲਸਾ ਜੀ, ਬਾਬਾ ਬੁੱਢਾ ਸਾਹਿਬ ਦੀ ਸੇਵਾ ਕਮਾਉਣ ਦੇ ਵਾਸਤੇ ਧੰਨ ਮਾਤਾ ਗੰਗਾ ਜੀ ਦਿਓ ਇਜਾਜ਼ਤ।
ਗੁਰੂ ਸਾਹਿਬ ਵਿਖੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ? ਤੇ ਇੱਕ ਜਿਹੜੀ ਡੇਲੀ ਪੀਜੀ ਲੰਗਰ ਵੀ ਜਾਂਦਾ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਬਾਬਾ ਜੀ, ਬਾਬਾ ਸੋਢੀ ਜੀ ਖੜੇ ਨੇ। ਸਭ ਤੋਂ ਪਹਿਲਾਂ ਅੱਜ ਬੜਾ ਵਧਾਈ ਦਾ ਦਿਨ ਹੈ ਵੀ ਹਰੇਕ ਸਾਲ ਦੀ ਤਰ੍ਹਾਂ ਗਿਆਰਾਂ ਜੂਨ ਨੂੰ ਇਹ ਸਮਾਗਮ ਜਿਹੜਾ ਇੱਥੇ ਗੁਰੂ ਸਾਹਿਬ ਦੀ ਅੱਜ ਇਸ ਦਿਨ ਨੂੰ ਵਿਸ਼ੇਸ਼ ਵੀ ਬਣਦਾ, ਕਿਉਂਕਿ ਅੱਜ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵੀ ਅੱਜ ਪਵਿੱਤਰ ਦਿਹਾੜਾ, ਤੇ ਉਸ ਦੇ ਨਾਲ ਹੀ ਇਸ ਗੁਰੂ ਘਰ ਦਾ ਵੀ ਸਾਲਾਨਾ ਜਿਹੜਾ ਸਮਾਗਮ ਹਰ ਸਾਲ ਇੱਥੇ ਮਨਾਇਆ ਜਾਂਦਾ। ਤੇ ਬਾਬਾ ਸੋਢੀ ਜੀ, ਬਾਬਾ ਜੀ ਸੋਢੀ ਜੀ ਦੇ ਸਦਕੇ ਪਿਛਲੇ ਸੰਨ ਉੱਨੀ ਸੌ ਅਠਾਨਵੇਂ ਤੋਂ ਪੀਜੀਆਈ ਦੇ ਵਿਖੇ ਇਸ ਗੁਰੂ ਧਾਮ ਤੋਂ ਲੰਗਰ ਦੀ ਸੇਵਾ ਨਿਭਾਈ ਜਾਂਦੀ ਹੈ। ਉਹਨਾਂ ਲਈ ਵੀ ਮੇਰੇ ਵੱਲੋਂ, ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ ਅਸੀਂ ਬਾਬਾ ਜੀ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਇਹੋ ਜਿਹੇ ਉਪਰਾਲੇ ਕਰਦੇ ਹੋ, ਸਾਡੀ ਨੌਜਵਾਨੀ ਨੂੰ ਸਿੱਖੀ ਨਾਲ ਜੋੜ ਕੇ ਰੱਖਦੇ ਹੋ, ਚੰਗੇ ਰਸਤੇ ਪਾਉਂਦੇ ਹੋ। ਤੁਹਾਡਾ ਬਹੁਤ ਧੰਨਵਾਦ ਤੇ ਅੱਜ ਦੇ ਸ਼ੁਭ ਦਿਹਾੜੇ ਦੀ ਸਾਰੇ ਇਲਾਕਾ ਵਾਸੀਆਂ ਨੂੰ ਲੱਖ ਲੱਖ ਵਧਾਈ। ਧੰਨਵਾਦ।